ਹੋਟੇਜ ਹਸਪਤਾਲ ਲੁਧਿਆਣਾ ਵੱਲੋਂ ਖੰਨਾ ਵਿੱਚ ਮਲਟੀ ਸਪੈਸ਼ਲਿਸਟ OPD ਦਾ ਉਦਘਾਟਨ ਕੀਤਾ ਗਿਆ। ਖੰਨਾ ਉਦਘਾਟਨੀ ਸਮਾਰੋਹ ਵਿੱਚ ਹਸਪਤਾਲ ਲੁਧਿਆਣਾ ਤੇ ਅੰਮ੍ਰਿਤਸਰ ਦੇ ਜ਼ੋਨਲ ਡਾਇਰੈਕਟਰ ਡਾਕਟਰ ਵਿਸ਼ਵਦੀਪ ਗੋਇਲ ਦੇ ਨਾਲ-ਨਾਲ ਅਲੱਗ-ਅਲੱਗ ਡਾਕਟਰਾਂ ਨੇ ਸ਼ਿਰਕਤ ਕੀਤੀ। ਹੁਣ ਲੋਕਾਂ ਨੂੰ ਦੂਰ ਜਾਣ ਦੀ ਲੋੜ ਨਹੀਂ ਬਲਕਿ ਖੰਨਾ ਹਸਪਤਾਲ ਵਿੱਚ ਹੀ ਹਰ ਕਿਸਮ ਦੀ OPD ਕੀਤੀ ਜਾਵੇਗੀ ਜਿਸ ਵਿੱਚ ਮਾਹਰ ਡਾਕਟਰਾਂ ਦੀ ਟੀਮ ਅਲੱਗ-ਅਲੱਗ ਦਿਨਾਂ ਵਿੱਚ ਖੰਨੇ ਮਰੀਜ਼ਾਂ ਦੀ OPD ਕਰਨਗੇ। ਸਭ ਕੀ ਗੱਲ ਹੈ ਜਿਹੜੀ ਅੱਜ ਹੋ ਰਹੀ ਹੈ। ਹਾਂਜੀ ਅੱਜ ਦਿੱਲੀ ਖੰਨਾ ਦੇ ਵਿੱਚ ਚੰਨੇਗੜ੍ਹ ਹਸਪਤਾਲ ਦੇ ਵਿੱਚ ਆਪਾਂ ਫੋਟੋਸ ਹਸਪਤਾਲ ਦੇ ਕੋਲਾਬੋਰੇਸ਼ਨ ਨਾਲ ਜਿਹੜੇ ਸੈੱਟ ਅਪ ਹੋ ਗਿਆ। ਆਪੀਡੀ ਸੈਂਟਰ ਸਟਾਰਟ ਕਰ ਰਹੇ। ਸੋ ਫੋਰ ਸਪੈਸ਼ੈਲਟੀਜ਼ ਇੱਥੇ ਆਣ ਗਿਆ ਡਿਫਰੈਂਟ ਡਿਫਰੈਂਟ ਸੁਪਰ ਸਪੈਸ਼ੈਲਟੀਜ਼ ਦੇ ਡਾਕਟਰ ਇੱਥੇ ਆ ਕੇ ਹੋਰ ਪੇਸ਼ੈਂਟਸ ਨੂੰ ਜਿਹੜੇ ਲੋਕਲ ਪੇਸ਼ੈਂਟਸ ਹੈ ਉਹਨਾਂ ਨੂੰ ਬੈਟਰ ਕੇਅਰ ਪ੍ਰੋਵਾਈਡ ਕਰਨ ਦੀ ਆਡਾ 에ਰਪੋਰਟ 에ਥਿਕ সো दैट پیشنਟ ਨੂੰ ਫੋਟੋ ਹਸਪੀਟਲ ਤੱਕ ਟ੍ਰੈਵਲ ਕਰਨ ਦਾ ਜਿਆਦਾ ਟਾਈਮ ਹੈ ਤੇ ਉਹਨਾਂ ਦੀ ਜੋ ਬੈਟਰ ਹੈਲਥ ਦੇ ਲਈ ਤੇ ਬੈਟਰ ਸਰਵਿਸ ਦੇ ਲਈ ਇਹ ਸੈਂਟਰ 에ਥਿਕ ওপਨ ਕੀਤਾ ਗਿਆ ਐਂਡ ਡਿਫਰੈਂਟ ਹਰ ਸਪੈਸ਼ੈਲਟੀ ਦੇ ਡਾਕਟਰ ਜਿਵੇਂ ਕੋਈ ਵੈਡਨਸਡੇ ਵਿਜ਼ਿਟ ਕਰੇਗਾ ਕੋਈ ਫਰਡੇ ਵਿਜ਼ਿਟ ਕਰੇਗਾ ਡਿਫਰੈਂਟ ਹਸਪੀਟਲ ਦੇ ਹਿਸਾਬ ਨਾਲ so that every week somebody is coming here from Fortis Hospital ਤੇ ਉਹ mm -hmm. patients ਨੂੰ ਇੱਥੇ ਦੇਖ ਸਕਣ ਬੜੇ ਜਿਹੜੇ ਡਾਕਟਰ ਆਉਣਗੇ ਕੀ ਉਹ ਰੈਗੂਲਰ ਪੂਰੀ ਦਿਨ ਬੈਠਣ ਨੇ ਜਾਂ ਕੋਈ ਸਮਾਂ ਹੋਊਗਾ ਉਸ ਦਾ ਮਾਰਨਿੰਗ ਦਾ ਟਾਈਮ ਹੈ ਜੀ ਮੋਸਟਲੀ ਸਾਰੇ ਡਾਕਟਰਸ ਦਾ 11 ਟੂ 1 uh, 11 ਏਮ ਟੂ 1 ਪੀਐਮ 2 ਆਵਰਸ ਲਈ ਇੱਥੇ ਅਵੇਲੇਬਲ ਹੋਣਗੇ ਸੋ ਅਕੋਰਡਿੰਗ ਟੂ ਦਾ ਸ਼ੈਡਿਊਲ ਐਂਡ ਏਵਰੀ ਵੀਕ ਇੱਕ ਵਾਰੀ ਵਾਂਸ ਅ ਵੀਕ ਜਾਂ ਟਵਾਈਸ ਮਤਲਬ ਦੋ ਹਫ਼ਤਿਆਂ ਚ ਇੱਕ ਵਾਰੀ ਉਹਨਾਂ ਰੈਗੂਲਰਲੀ ਵਿਜ਼ਿਟ ਕੀਤਾ ਜਾਂਦਾ ਕੀ ਸਰ ਦਿੱਲੀ ਚਾਰਡ ਆਪਕਾ ਨਹੀਂ अवेलेबल ਨਹੀਂ ਜੀ ਕੋਈ ਡਿਫਰੈਂਟ ਡਿਫਰੈਂਟ ਟਾਈਮ ਸ਼ਡਿਊਲ ਦੇ ਹਿਸਾਬ ਨਾਲ ਅ ਮਤਲਬ ਕਿਸੇ ਦਿਨ ਜਿਵੇਂ ਕੈਨਕਾਲੋਜਿਸਟ अवेलेबल ਹੈ ਕਿਸੇ ਦਿਨ ਯੂਰੋਲੋਜੀ ਦੇ ਡਾਕਟਰ अवेलेबल ਹੈ ਕਿਸੇ ਦਿਨ ਡੀਆਈ ਸਰਜਰੀ ਦੇ ਡਾਕਟਰ ਡਾਕਟਰ ਮੋਹਨ ਕੁਮਾਰ ਸਰ ਹਰ ਹਮੇਸ਼ਾ अवेलेबल ਹੈ ਹਾਂਜੀ ਬਾਕੀ ਸਪੈਸ਼ਲਿਟੀਆਂ ਡਿਫਰੈਂਟ ਟਾਈਮ ਸੇ ਬਿਲਕੁਲ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ 40 ਦਾ ਉਹਦੇ ਉਹਦਾ ਪੈਟਰਨ ਹੋਇਆ ਹੈ ਹਾਂਜੀ ਆ ਪਹਿਲਾਂ ਤਾਂ ਕੰਨਾ ਆਰ ਬਲੋ ਦੇ ਸਾਰੇ ਲੋਕਾਂ ਨੂੰ ਮੇਰੀ ਚਾਰਟ ਬਾਰੇ ਸਵੀਕਾਰ ਮੈਂ ਡਾਕਟਰ ਨੀਸ਼ ਪਾਟਿਆ ਮੈਂ 46 ਸਟਾਰ ਨੂੰ ਜਾਨਾ ਵਿਖੇ ਕੈਂਸਰ ਸਰਜਨ ਔਰ ਕੈਂਸਰ ਸਪੈਸ਼ਲਿਸਟ ਦੇ ਤੌਰ ਤੇ ਕੰਮ ਕਰਦੇ ਆ ਠੀਕ ਹੈ ਇਹ ਇੱਕ ਜਿਹੜਾ ਇਨੀਸ਼ੀਏਟਿਵ ਅਸੀਂ ਲਿੱਤਾ ਹੈ 46 ਸਟਾਰ ਨੇ ਔਰ ਸਪੈਸ਼ਲੀ ਡਾਕਟਰ ਮੋਦੀਤ ਦੇ ਜਿਹੜੇ ਸਾਡੇ ਉੱਤੇ ਗੈਸਟਰ ਡਿਪਾਰਟਮੈਂਟ ਦੇ ਸਪੈਸ਼ਲਿਸਟ ਨੇ ਉਹਨਾਂ ਦੇ ਹੈਲਪ ਨਾਲ ਫੜਨਾਲ ਜੀ ਅਸੀਂ ਇੱਥੇ ਮੁਫਤੀ ਦੀ ਸੇਵਾਵਾਂ ਖੰਨਾ ਔਰ ਹਮ ਲੋਧੇ ਸਾਰੇ ਲੋਕਾਂ ਨੂੰ ਦੇਣਾ ਚਾਹਾਂਗੇ ਆ ਕੈਂਸਰ ਦੀ ਜੇ ਮੈਂ ਗੱਲ ਕਰਾਂ ਅਸੀਂ ਬਹੁਤ ਹੀ ਸਸਤਾ ਨਿਖੇ ਕੈਂਸਰ ਹਰ ਤਰ੍ਹਾਂ ਦੇ ਕੈਂਸਰ ਨੂੰ ਲੜਨ ਨਾਲ ਉਹਦੇ ਨਾਲ ਉਹਨੂੰ ਕਲੀਅਰ ਕਰਨ ਲਈ ਆਪਾਂ ਪੂਰੀ ਤਰ੍ਹਾਂ ਸક્ષਮ ਹੈਗੇ ਆ ਸਾਡੇ ਕੋਲ ਸਰਜਰੀ ਕੀਮੋਥੈਰਪੀ ਰੇਡੀਏਸ਼ਨ ਤੇ ਡਾਇਗਨੋਸਟਿਕ ਸਾਰੀਆਂ ਤਰ੍ਹਾਂ ਦੀਆਂ ਸਹੂਤਾਵਾਂ ਉਪਲਬਧ ਨੇ ਅ ਤੇ ਮੈਂ ਕੈਂసర్ ਡਿਪਾਰਟਮੈਂਟ ਵੱਲੋਂ ਇੱਥੇ 47 ਲੋਕਾਂ ਨੂੰ ਇਹ ਸਾਰੀਆਂ ਆਪਣੀਆਂ ਸੇਵਾਵਾਂ ਆਫਰ ਕਰਾਂਗੇ ਅਸੀਂ ਕਿ ਜੋ ਬੈਸਟ ਪੋਸੀਬਲ ਹੋ ਸਕੇਗਾ ਉਹਦੇ ਲਈ ਆਪਾਂ ਹੈਲਪ ਕਰਾਂਗੇ ਕੈਂਸਰ ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਅੱਜ ਦੀ ਡੇਟ ਵਿੱਚ ਕੈਂਸਰ ਇੱਕ ਬਹੁਤ ਹੀ ਵੱਡੀ ਸਮੱਸਿਆ ਉੱਭਰ ਕੇ ਆ ਰਹੀ ਹੈ ਠੀਕ ਹੈ ਆਨ ਵਾਲੇ ਥੋੜੇ ਸਮਾਂ ਜਿਵੇਂ ਆਪਾਂ ਪਹਿਲਾਂ ਕਹਿੰਦੇ ਸੀ ਕਿ ਹਾਰਟ ਅਟੈਕ ਬਹੁਤ ਕਾਮਨ ਕਾਰਨ ਜਿਗਾ ਹੁਣ ਕੈਂਸਰ ਇੱਕ ਬਹੁਤ ਵੱਮਨ ਸਮੱਸਿਆ ਹੋਣ ਵਾਲੀ ਹੈ ਸਪੈਸ਼ਲੀ ਆਪਣੇ ਪੰਜਾਬ ਦੇ ਲੋਕਾਂ ਉਰ ਤੇ ਇੱਥੇ ਮੈਨੂੰ ਇਹ ਲੱਗਦਾ ਕਿ ਅਜੇ ਤੋ ਉਸ ਤਰਹੀਆਂ ਸੇਵਾਵਾਂ ਬਿਲਕੁਲ ਗਰਾਊਂਡ ਲੈਵਲ ਤੇ ਪਿੰਡਾਂ ਤੱਕ ਨਹੀਂ ਪਹੁੰਚ ਪਾ ਰਹੀਆਂ ਕਿ 40 ਹਸਪਤਾਲ ਦਾ ਇੱਕ ਐਫਰਟ ਹੈ ਸਾਡੇ ਵੱਲੋਂ ਕਿ ਅਸੀਂ ਬਿਲਕੁਲ ਜੋ ਵੀ ਬੈਸਟ ਸਰਵਿਸਿਜ਼ ਹੈਗੀਆਂ ਗਰਾਸਰੂਟ ਲੈਵਲ ਤੱਕ ਪਿੰਡਾਂ ਦੇ ਲੋਕਾਂ ਤੱਕ ਠੀਕ ਹੈ ਛੋਟੇ ਟਾਊਨਸ ਤੱਕ ਆਪਾਂ ਉਹ ਸੇਵਾਵਾਂ ਦਈਏ ਠੀਕ ਹੈ ਤਾਂ ਉਸ ਵਜੋਂ ਅਸੀਂ ਇਹ ਇੱਕ ਐਫਰਟ ਦਿੱਤਾ ਹੈ ਤੇ ਅਸੀਂ ਉਹ ਸੇਵਾਵਾਂ ਇਹ ਪੂਰੇ ਤੱਕ ਪਹੁੰਚਾਈ। ਥੈਂਕ ਯੂ। ਅਗਲਾ ਕੀ ਕਹਾਂ ਜੰਮੇ ਜੀ ਬਾਜੀ ਮੇਰਾ ਨਾਮ ਡਾਕਟਰ ਬਰੁਨਜੀਤ ਮੈਂ ਐਸ ਯੂਰੋਲੋਜੀਸ ਇੱਥੇ ਆਪੀਡੀ ਸਰਵਿਸਿਜ਼ ਦੂੰਗਾ ਐਵਰੀ ਫਰਸਟ ਥਰਡ ਵੈਡਨਸਡੇ ਤਾਂ ਮੇਨ ਮੋਟਿਵ ਵਿਥੀ ਉਪੀਕਰਨ ਦਾ ਸੀ ਕਿ ਜੋ ਆਪਣਾ ਪੰਜਾਬ ਦਾ ਰੂਰਲ ਏਰੀਆ ਹੈ ਇਹ ਪੰਜਾਬ ਆਲਮੋਸਟ ਸਾਰਾ ਹੀ ਸਟੋਨ ਬੈਲ ਦੇ ਵਿੱਚ ਹੀ ਆਂਦਾ ਜੀ ਸਟੋਨ ਬੈਲ ਦਾ ਮਤਲਬ ਹੈ ਕਿ ਕਿਡਨੀ ਸਟੋਨ ਕਿਡਨੀ ਦੀ ਬਾਈਲਸਟੋਨ ਇਹ ਇਨਸੀਡੈਂਸ ਪੰਜਾਬ ਦੇ ਵਿੱਚ ਕਾਫੀ ਹੈ ਪੰਜਾਬ ਰਾਜਾਂ ਦਾ ਤਾਂ ਪੇਸ਼ੈਂਟ ਜਿਹੜੇ ਪੇਸ਼ੈਂਟ ਨੂੰ ਪਤਾ ਲੱਗ ਜਾਂਦਾ ਹੈ ਕਿ ਹਾਂਜੀ ਮੇਰੇ ਕਿਡਨੀ ਸਟੋਨ ਹੈ ਤੋਂ ਉਹਨੂੰ ਉਹ ਕੇ ਗਾਈਡ ਕਰਨ ਵਾਸਤੇ ਆਈ ਥਿੰਕ ਥੋੜੀ ਜੀ ਹਜੇ ਕਮੀ ਹੈ ਕਿ ਵੀ ਹਾਂਜੀ ਗਾਈਡ ਨਹੀਂ ਕਰ ਪਾਂਦਾ ਕੋਈ ਉਹਨੂੰ ਕਿਉਂਕਿ ਉਹ ਕਿਡਨੀ ਸਟੋਨ ਦਾ ਕੀ ਇਲਾਜ ਨੂੰ ਤਾਂ ਬੀਸਿਕਲੀ ਓਪਰੀ ਸੈਂਟਰ ਬੋਲਣ ਦਾ ਮਕਸਦ ਇਹ ਸੀ ਕਿ ਆਪਾਂ ਉਹਨਾਂ ਪੇਸ਼ੈਂਟਸ ਨੂੰ ਗਾਈਡ ਕਰ ਸਕੀਏ ਕਿ ਹਾਂਜੀ ਉਸ ਚੀਜ਼ ਦਾ ਫਰਦਰ ਟ੍ਰੀਟਮੈਂਟ ਕੀ ਹੈ ਨਾਲੇ ਪ੍ਰੋਸਟੇਟ ਜਿਹੜੀ ਇੱਕ ਬਿਮਾਰੀ ਹੈ ਇਹ ਜਿਵੇਂ ਕਹਿੰ ਲੋ ਕਿ ਰੱਬ ਗੰਨੀਓ 50 55 ਸਾਲ ਦੀ ਉਮਰ ਤੋਂ ਬਾਅਦ ਮੋਸਟਲੀ ਬੰਦਿਆਂ ਨੂੰ ਆਉਂਦੀ ਹੈ ਤਾਂ ਉਸ ਚੀਜ਼ ਦੇ ਰਿਗਾਰਡਿੰਗ ਕਾਫੀ ਮਿਥ ਨੇ ਆਪਣੇ ਰੋਲਅਰ ਏਰੀਆ ਦੇ ਵਿੱਚ ਤਾਂ ਉਸ ਪ੍ਰਤੀ ਜਾਗਰੂਕਤਾ ਕ੍ਰੀਏਟ ਕਰਨਾ ਸੀ ਇਹ ਓਪਰੀ ਸੈਂਟਰ ਹੈ ਕਿ ਹਾਂਜੀ ਇਹ ਪ੍ਰੋਸਟੇਟ ਦੀ ਬਿਮਾਰੀ ਕੋ ਡਰਨ ਦੀ ਲੋੜ ਨਹੀਂ ਹੈ ਪ੍ਰੋਪਰ ਇਹਦਾ ਇਲਾਜ ਕੀਤਾ ਜਾਵੇ ਤਾਂ ਇਹ ਤੁਹਾਡੀ ਲਾਈਫ ਸਟਾਈਲ ਨੂੰ ਬਹੁਤ ਜ਼ਿਆਦਾ ਪਰੇਪੀ ਬਣਦੀ ਤਾਂ ਮੇਨ ਮੋਟਿਵ ਇਥੇ ਖੁੱਲ੍ਹਦਾ O P D ਸੈਂਟਰ ਹੈ ਇਹ ਪੇਸ਼ੈਂਟਸ ਦੇ ਵਿੱਚ ਜਿਹੜੀ ਜਾਗਰੂਕਤਾ ਪੈਦਾ ਕਰਨ ਨਾਲੇ ਜਿਹੜੇ ਪੇਸ਼ੈਂਟ ਨੂੰ ਮੰਨ ਲਓ ਆਪਰੇਸ਼ਨ ਦੀ ਜ਼ਰੂਰਤ ਹੈ ਉਹਨਾਂ ਜਿੰਕੀ ਜਗ ਰਹਿੰਦੀ ਹੈ ਕਿ ਹਾਂਜੀ ਲੁਧਿਆਣੇ ਜਾ ਕੇ ਕਿੱਥੇ ਦਿਖਾਵਾਂਗੇ ਵੀ ਉੱਤੇ ਚਾਂਚ ਟਾਈਮ ਲੱਗਦਾ ਹੈ ਦੂਰ ਬਹੁਤ ਹੈ ਤਾਂ ਉਹ ਉਹਨਾਂ ਪੇਸ਼ੈਂਟਸ ਵਾਸਤੇ ਕਿ ਫੈਸਿਲਿਟੀ ਹੈ ਕਿ ਵੀ ਹਾਂਜੀ ਆਪਰੇਸ਼ਨ ਤੋਂ ਪਹਿਲਾਂ ਇੱਥੇ ਸਾਨੂੰ ਦਿਖਾ ਸਕਦੇ ਨੇ ਸਿਰਫ ਆਪਰੇਸ਼ਨ ਵਾਸਤੇ ਉਹਨਾਂ ਨੂੰ ਇੱਕ ਵਾਰੀ ਲੁਧਿਆਣੇ ਆਣਾ ਪਏਗਾ ਆਪਰੇਸ਼ਨ ਤੋਂ ਬਾਅਦ ਜਿਹੜਾ ਪੇਸ਼ੈਂਟ ਨੂੰ ਦਿਖਾਣਾ ਪੈਂਦਾ ਤੁਹਾਨੂੰ ਉਸ ਚੀਜ਼ ਵਾਸਤੇ ਵੀ ਉਹ ਇੱਕ ਕੰਫਰਟੈਂਟ ਵਾਲੀ ਕਿ ਉਥੇ ਆ ਕੇ ਤੁਹਾਨੂੰ ਗੂੜੀ ਦੇ ਵਿੱਚ ਚੈੱਕ ਕਰਾ ਸਕਦਾ ਸਰ ਜਿਨ੍ਹਾਂ ਦਾ ਹੁਣ ਆਪਰੇਸ਼ਨ ਦੀ ਗੱਲ ਆਉਂਦੀ ਹੈ ਉਹ ਜਿਹੇ ਆਪਰੇਸ਼ਨ ਦੀ ਗੱਲ ਆਉਂਦੀ ਹੈ ਕੀ ਲੈ ਕੇ ਆਣ ਜਾਣ ਦਾ ਵੀ ਕੋਈ ਐਸਾ ਸਸਟੋ ਉਹਨਾਂ ਨੂੰ ਅ ਦੇਖੋ ਆਈ ਥਿੰਕ ਜਿਹੜੇ ਪੇਸ਼ੈਂਟ ਫੋਰਟਿਸ ਹਸਪੀਟਲ ਦੇ ਵਿੱਚ ਇਲਾਜ ਕਰਵਾਉਣਾ ਚਾਹੁੰਦਾ ਹੈ ਉਹਦੇ ਲਈ ਆਪਰੇਸ਼ਨ ਵਾਸਤੇ ਉੱਥੇ ਪਹੁੰਚਣ ਦੇ ਵਿੱਚ ਕੋਈ ਬਹੁਤ ਜ਼ਿਆਦਾ ਉਹਨੂੰ ਦੁਰਦ ਨਹੀਂ ਹੈ ਕਿ ਜੀ ਹੈਲਥੀ ਆਈਡੀ ਜੋ ਮੈਨੂੰ ਲੱਗਦਾ ਹੈ ਕਿ ਉਹ ਪੇਸ਼ੇ ਨੂੰ ਜੇ ਇੰਸ਼ੋਰੈਂਸ ਪੇਸ਼ੈਂਟ ਹੈ ਜਾਂ ਫੋਰਟਿਸ ਦੇ ਵਿੱਚ ਇਲਾਜ ਕਰਾਣਾ ਚਾਹੁੰਦਾ ਕੋ ਆਪਣੇ ਆਪ ਉਹ ਪੇਸ਼ੈਂਟ ਆਪਰੇਸ਼ਨ ਵਾਸਤੇ ਐਟਲੀਸਟ ਉਹ ਹਸਪੀਟਲ ਸਾਡੇ ਪਹੁੰਚ ਹੀ ਪ੍ਰੀਤ ਜੀ ਜੇ ਅਸੀਂ ਐਡ ਕਰੀਏ। ਜਰਾ ਕੀ ਕਹਿਣਾ ਚਾਹੁੰਦੇ ਹਾਂ ਅੱਜ ਤੁਹਾਡੇ ਫੈਲੀਕੜ ਹਸਪਤਾਲ ਨਾਲ 40G ਜਿਹਦਾ ਐਟਾਈਪ ਹੋਇਆ ਹੈ। ਕੀ ਕਹਿੰਦੇ ਨੇ। ਦੇਖੋ ਜੀ ਅੱਜ ਦਾ ਦਿਨ ਮੇਰੇ ਵਾਸਤੇ ਬਹੁਤ ਸਪੈਸ਼ਲ ਹੈ। ਜਦੋਂ ਮੈਂ ਇਹ ਹਸਪਤਾਲ ਸ਼ੁਰੂ ਕੀਤਾ ਸੀ, ਇਸ ਹਸਪਤਾਲ ਨੂੰ ਸ਼ੁਰੂ ਕੀਤੇ ਹੋਏ ਹੁਣ 15 ਸਾਲ ਹੋ ਗਏ। ਉਦੋਂ ਦੀ ਮੇਰੀ ਇੱਛਾ ਹੈ, ਇਹ ਹਸਪਤਾਲ ਦਾ ਕਨਸੈਪਟ ਹੀ ਤਾਂ ਕਰਕੇ ਆਇਆ ਸੀ ਕਿ ਜਿਹੜੀ ਹਾਈ ਕੁਆਲਿਟੀ ਕੇਅਰ ਹੈ ਉਹ ਰੂਰਲ ਏਰੀਆਜ਼ ਦੇ ਵਿੱਚ, ਛੋਟੇ ਸ਼ਹਿਰਾਂ ਦੇ ਵਿੱਚ ਉੱਥੇ ਵੀ ਲੋਕਾਂ ਨੂੰ ਪਹੁੰਚੇ। ਇਹ ਸਾਡਾ ਪਰਪਸ ਸੀਗਾ ਜਦੋਂ ਮੈਂ ਇੰਨੇ ਸਾਰਾ ਦਾ ਇੱਥੇ ਪ੍ਰੈਕਟਿਸ ਕਰ ਰਿਹਾ ਮੈਨੂੰ ਹਮੇਸ਼ਾ ਇੱਕ ਚੀਜ਼ ਦੀ ਕਮੀ ਮਹਿਸੂਸ ਹੁੰਦੀ ਸੀ ਕਿ ਜਿਹੜੀ ਪੇੜ ਦੀਆਂ ਬਿਮਾਰੀਆਂ ਆ ਉਹਦਾ ਤੇ ਮੈਂ ਇਲਾਜ ਕਰ ਸਕਦਾ ਲੇਕਿਨ ਜਿਹੜੇ ਬਾਕੀ ਸਪੈਸ਼ਲਿਸਟ ਹੈ ਚੰਗੇ ਸਪੈਸ਼ਲਿਸਟ ਕਿਸੇ ਵਧੀਆ ਇੰਸਟੀਚਿਊਸ਼ਨ ਦੇ ਨਾਲ ਜੁੜੇ ਹੋਏ ਉਹਦੀ ਕਮੀ ਹਮੇਸ਼ਾ ਸਾਨੂੰ ਇੱਥੇ ਮਹਿਸੂਸ ਹੁੰਦੀ ਸੀ ਸਾਨੂੰ ਉਹ ਕਨਸੈਪਟ ਠੀਕ ਨਹੀਂ ਲੱਗਦਾ ਸੀ ਕਿ ਟੈਂਪਰੇਰੀ ਕਿਸੇ ਨੂੰ ਬੁਲਾਇਆ ਔਰ ਉਹਦਾ ਇਲਾਜ ਕਰਕੇ ਬਾਅਦ ਚ ਡਾਕਟਰ چلا ਗਿਆ ਪੇਸ਼ੈਂਟ ਨੂੰ ਕੋਈ ਹੋਰ ਦੇਖ ਰਿਹਾ ਉਸ ਚੀਜ਼ ਦਾ ਮੈਨੂੰ ਸੀਗਾ ਕਿ ਅਗਰ ਆਪਣਾ ਕੋਲਾਬੋਰੇਸ਼ਨ ਕਿਸੇ ਐਦਾਂ ਦੇ ਹਸਪੀਟਲ ਨਾਲ ਹੋ ਜਾਏ ਜਿਹੜੇ ਅੱਛੀ ਕੁਆਲਿਟੀ ਕੇਅਰ ਪ੍ਰੋਵਾਈਡ ਕਰਦਾ ਹੈ ਤੇ ਬਾਕੀ ਸਪੈਸ਼ialities ਦੇ ਡਾਕਟਰ ਸਾਡੇ ਨਾਲ ਜੁੜ ਜਾਣ ਤੇ ਉਹ ਚੀਜ਼ ਅੱਜ ਮੈਨੂੰ ਇੱਕ ਕਿਸਮ ਦਾ ਸੁਪਨਾ ਪੂਰਾ ਹੋਇਆ ਮੈਨੂੰ ਇਸ ਕਰਕੇ ਬਹੁਤ ਖੁਸ਼ੀ ਹੈ ਕਿ ਹੁਣ ਜਿਹੜੇ ਵੀ ਵਧੀਆ ਸਾਨੂੰ ਡਾਕਟਰਸ ਲੱਗਦੇ ਹਨ ਉਹ ਆਪਣੀ ਸੇਵਾਵਾਂ ਇੱਥੇ ਦੇਣਗੇ ਇਹ ਜ਼ਰੂਰ ਹੈਗੀ ਸ਼ੁਰੂ ਚ ਆਪਾਂ ਕੋਈ ਵੀ ਚੀਜ਼ ਸਟਾਰਟ ਕਰਦੇ ਜਿਵੇਂ ਮੈਂ ਵੀ ਜਦੋਂ ਸ਼ੁਰੂ ਕੀਤਾ ਸੀ ਉਦੋਂ ਮੈਂ ਇੱਥੇ ਰੋਜ਼ ਨਹੀਂ ਆਉਂਦਾ ਸੀ ਮੈਂ ਹਫ਼ਤੇ 'ਚ ਇੱਕ ਦਿਨ ਆਉਂਦਾ ਸੀ ਤੇ ਜਿਨੇ ਸਾਲਾਂ ਚ ਲੋਕਾਂ ਦਾ ਇੰਨਾ ਸਪੋਰਟ ਮਿਲਿਆ ਕਿ ਧੀਰੇ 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 ਇੰਕਲਿਨੇਸ਼ਨ ਇਦਾਂ ਹੋ ਗਿਆ ਕਿ ਮੈਂ ਹੁਣ ਰੋਜ਼ ਇੱਥੇ ਅਵੇਲੇਬਲ ਹੁਣਾ ਇਦਾਂ ਹੀ ਮੈਨੂੰ ਉਮੀਦ ਹੈ ਕਿ ਜਿਹੜੇ ਮੇਰੇ ਬਾਕੀ ਫਰੈਂਡਸ ਨੇ ਕਲੀਗਜ਼ ਨੇ ਇਹਨਾਂ ਨੂੰ ਇੰਨਾ ਸਪੋਰਟ ਮਿਲ ਜਾਊਗਾ ਇਹਨਾਂ ਨੂੰ ਇੱਥੇ ਆਪਾਂ ਪੇਸ਼ੈਂਟਸ ਮਿਲ ਸਕਦੇ ਆ ਕਿ ਫਿਰ ਡਾਕਟਰ ਇੱਥੇ ਵਧ ਟਾਈਮ ਕੱਢ ਸਕਣਗੇ ਇਹ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਜਿਹੜੀ ਹੈ ਆਪਰੇਸ਼ਨ ਦਾ ਵੀ ਇਹ ਹੋ ਸਕਦਾ ਹੈ ਬਟ ਹਜੇ ਸਾਡੇ ਪਲੈਨਿੰਗ ਚ ਇਦਾਂ ਕੋਈ ਸਪੈਸ਼ਲ ਚੀਜ਼ ਨਹੀਂ ਹੈ ਲੇਕਿਨ ਅਗਰ ਇਦਾਂ ਲੱਗਿਆ ਕਿ ਪੇਸ਼ੈਂਟਸ ਨੂੰ ਲੋਡ ਹੈ ਪੇਸ਼ੈਂਟਸ ਨੂੰ ਡਿਮਾਂਡ ਹੈਗੀ ਇਦਾਂ ਦੀ ਤੇ ਮੈਂ ਜ਼ਰੂਰ ਫੋਟੇਸ ਦੇ ਜਿਹੜੇ ਮੈਨੇਜਮੈਂਟ ਹੈ ਉਹਦੇ ਨਾਲ ਰਿਕੁਐਸਟ ਕਰਾਂਗਾ ਕਿ ਆਪਣੀ ਸੁਵਿਧਾਵਾਂ ਓਪੀਡੀ ਤੋਂ ਵਧਾ ਕੇ ਕੋਈ ਜਿਹੜੇ ਪੇਸ਼ੈਂਟਸ ਦੇ ਐਡਮਿਸ਼ਨ ਜਾਂ ਆਪਰੇਸ਼ਨ ਇਹ ਸੁਵਿਧਾਵਾਂ ਇਨਕਰੀਜ਼ ਇੱਥੇ ਵਧਾਈ ਜਾਣ ਤੇ ਮੈਂ ਉਮੀਦ ਜ਼ਰੂਰ ਕਰਦਾ ਹਾਂ ਕਿਉਂਕਿ ਉਹਦੇ ਨਾਲ ਇਸ ਏਰੀਆ ਦੇ ਲੋਕਾਂ ਨੂੰ ਬਹੁਤ ਬੈਨੀਫਿਟ ਹੋਵੇਗਾ ਜੋ ਜਿੰਮੇ ਮੈਂ ਦੇਖ ਰਿਹਾ ਸੀ ਕਿ ਪੈਸੇ ਵੀ ਹੋਇਆ ਕਿ ਜਿਹੜਾ ਇਹ ਹਸਪਿਟਲਾਈਜ਼ ਜ਼ਿਆਦਾਤਰ ਇਹਨੂੰ ਵਿਲੇਜ ਜਿਹੜੇ ਨੇ ਉਹ ਲੋ ਹੋ ਗਿਆ ਜਾਲ ਉਹਨਾਂ ਦੇ ਪਿੰਡ ਨੇ ਉਹ ਹੈ ਕੋਈ ਰੇਡ ਦਾ ਵੀ ਥੋੜਾ ਜਿਹਾ ਆਮ ਜਨ ਗਰੀਬ ਉਹ ਵੀ ਕੋੜਾਂਦੀ ਆ ਜਾਂਦੇ ਆ ਦੇਖੋ ਜੀ ਅਗਰ ਮੈਂ ਆਪਣੀ ਗੱਲ ਕਰਾਂ ਜਦੋਂ ਮੈਂ ਲੁਧਿਆਣੇ ਪੇਸ਼ੈਂਟ ਦੇਖਦਾ ਉੱਥੇ ਜਿਹੜੀ ਮੇਰੀ ਫੀਸ ਹੈ ਉਹਦੇ ਨਾਲੋਂ ਇੱਥੇ ਫੀਸ 50% ਹੈ ਜਿਹੜੇ ਆਪਾਂ ਟੈਸਟ ਕਰਦੇ ਆਂ ਜਿਹੜੇ ਕਿਸੇ ਵੱਡੇ ਹਸਪਤਾਲ 'ਚ ਟੈਸਟ ਹੋਣਗੇ ਜਿਹੜਾ ਖਰਚਾ ਆਊਗਾ ਉਹ ਪੇਸ਼ੈਂਟ ਨੂੰ ਆਪਾਂ ਬੈਨੀਫਿਟ ਦੇਣੇ ਆ ਕਿ ਇੱਥੇ ਆਪਾਂ 50% ਨੇੜੇ 50 60% ਦਾ ਚਾਰਜ ਲੱਗਦਾ ਹੈ ਤੇ ਪੇਸ਼ੈਂਟ ਨੂੰ 50 40% ਦਾ ਇੱਥੇ ਬੈਨੀਫਿਟ ਹੈ ਤੇ ਕੁਆਲਿਟੀ ਮੈਨੂੰ ਲੱਗਦਾ ਆਪਾਂ ਸੇਮ ਮੇਨਟੇਨ ਕਰਦੇ ਜਿਹੜੀ ਚੰਗੀ ਕੁਆਲਿਟੀ ਹੋਣੀ ਚਾਹੀਦੀ ਹੈ ਤੇ ਪੇਸ਼ੈਂਟ ਵਾਸਤੇ ਬਹੁਤ ਬੈਨੀਫਿਟ ਹੈ ਲੇਕਿਨ ਇਹ ਹਸਪਤਾਲ ਮੈਂ ਖੋਲੇ ਰੂਰਲ ਪੇਸ਼ੈਂਟ ਵਾਸਤੇ ਸੀਗਾ ਰੂਰਲ ਪੋਪੂਲੇਸ਼ਨ ਆਂਦੀ ਵੀ ਬਹੁਤ ਹੈ ਬਟ ਮੈਂ ਇਹ ਵੀ ਨੋਟਿਸ ਕੀਤਾ ਕਿ ਮੇਰੇ ਕੋਲ ਬਹੁਤ ਦੂਰੋਂ ਦੂਰੋਂ ਵੀ ਪੇਸ਼ੈਂਟ ਆਉਂਦੇ ਇਹ ਇਹ ਸਿਰਫ ਖੰਨਾ ਵਾਸਤੇ ਸ਼ੁਰੂ ਕੀਤਾ ਗਿਆ ਸੀ ਬਟ ਹਰਿਆਣਾ ਹਿਮਾਚਲ ਪੰਜਾਬ ਪੰਜਾਬ ਦਾ ਦੂਜਾ ਕੋਨਾ ਜਿਵੇਂ ਫਿਰੋਜ਼ਪੁਰ ਹੋਵੇ ਜਿਹੜਾ ਦੂਜੇ ਪਾਸੇ ਪੈ ਉਧਰੋਂ ਵੀ ਕਿਉਂਕਿ ਅਗਰ ਪੇਸ਼ੈਂਟ ਦਾ ਇੱਕ ਵਾਰੀ ਵਿਸ਼ਵਾਸ ਬਣ ਜਾਂਦਾ ਫਿਰ ਉਹ ਡਿਸਟੈਂਸ ਨਹੀਂ ਦੇਖਦਾ ਉਹਨੂੰ ਲੱਗਦਾ ਜਿੱਥੇ ਮੈਨੂੰ ਚੰਗੀਆਂ ਸਰਵਿਸਿਜ਼ ਮਿਲੀਆਂ ਉੱਥੇ ਪਹੁੰਚ ਜਾਂਦੇ ਆ ਪੇਸ਼ੈਂਟ ਸਰ ਜੀ ਜੀ ਉਹ ਵੀ 14 ਦਾ ਉਹਦੇ ਥੋੜਿਆ ਜਿਹਾ ਕੀ ਹੈਗਾ ਕੀ ਨਹੀਂ ਬਸੇ ਸੋ ਸਾਡੇ ਉਹਨੂੰ ਅੱਜ ਉਹਰੇ ਪੋਟਿਸ ਹਸਪੀਟਲ ਨੂੰ ਦੇ ਆਣਾ ਵੱਲੋਂ ਸੋ ਖੰਨਾ ਦੇ ਵਿੱਚ ਇੱਕ ਮੱਡੀ ਸਪੈਸ਼ਲਟੀ ਓਪੀਡੀ ਸੈਂਟਰ ਦਾ ਅੱਜ ਇਨੌਗੁਰੇਸ਼ਨ ਕੀਤਾ ਜਾ ਰਿਹਾ ਹੈ ਇਹਦੇ ਵਿੱਚ ਜਿਹੜੇ ਪੋਟਿਸ ਹਸਪੀਟਲ ਲੁਧਿਆਣਾ ਤੋਂ ਵੱਖ-ਵੱਖ ਸਪੈਸ਼ਲਿਸਟ ਜਿਹੜੇ ਹੈਗੇ ਕਿ ਓਪੀਡੀ ਸਰਵਿਸਿਜ਼ ਇੱਥੇ ਲੋਕਲ ਲੋਕਾਂ ਨੂੰ ਖੰਨਾ ਤੇ ਆਸ-ਪਾਸ ਦੇ ਏਰੀਆ ਦੇ ਲੋਕਾਂ ਨੂੰ ਦੇਣ ਵਾਸਤੇ ਉਹ ਆਪਣਾ ਰੈਗੂਲਰ ਰੈਗੂਲਰ ਵਿਜ਼ਿਟ ਕਰਨਗੇ ਤੇ ਸਾਡਾ ਮੇਨ ਮੋਟਿਵ ਇਹ ਹੈ ਕਿ ਜਿਹੜੇ ਪੇਸ਼ੈਂਟਸ ਨੂੰ ਹੈ ਕਿ ਜਿਹੜੀ ਕੋਈ ਖਾਸ ਸਪੈਸ਼ਲਿਸਟ ਸਰਵਿਸਿਜ਼ ਲਈ ਬਹੁਤ ਦੂਰ ਨਾ ਜਾਣਾ ਪਵੇ ਜਿਹੜੇ ਕਿ ਡਾਕਟਰਸ ਤੇ ਕੁਝ ਸੇਵਾਵਾਂ ਜਿਹੜੀਆਂ ਹੈ ਅਸੀਂ ਲੋਕਲ ਲੈਵਲ ਤੇ ਸੀ ਪ੍ਰੋਵਾਈਡ ਕਰ ਸਕਦੇ ਹਾਂਾਕੀ ਜਿਹੜਾ ਲੋਕਾਂ ਦਾ ਟਰੈਵਲ ਟਾਈਮ ਬਚ ਸਕੇ ਉਹਨਾਂ ਨੂੰ ਇਮੀਡੀਏਟ ਕੇਅਰ ਜਿਹੜੀ ਹੈ ਕਿ ਉਹ ਉਰੇ ਮਿਲ ਸਕੇ ਤੇ ਕੁਝ ਪੇਸ਼ੈਂਟ ਜਿਹੜੇ ਕਿ ਪਹਿਲਾਂ ਆਪਰੇਟ ਕਰਾ ਚੁੱਕੇ ਨੇ ਜਾਂ ਕਿ ਐਡਮਿਟ ਹੋ ਚੁੱਕੇ ਉਹਨਾਂ ਦਾ ਫਾਲ-ਅਪ ਜਿਹੜਾ ਹੈ ਕਿ ਉਹਨਾਂ ਦੇ ਘਰ ਦੇ ਨੇੜੇ ਹੋ ਸਕੇ ਤੇ ਇਹ ਇਹ ਮੇਨ ਸਾਡਾ ਮੋਟਿਵ ਹੈ ਕਿ ਕਿਸ ਤਰ੍ਹਾਂ ਅਸੀਂ ਜਿਹੜੀ ਸਪੈਸ਼ਲਟੀ ਸਰਵਿਸਿਜ਼ ਲਿਟਰਰੀ ਸਰਵਿਸਿਜ਼ ਨੂੰ ਸਪੈਸ਼ਲਿਸਟ ਜਿਹੜੇ ਕਿ ਉਰੇ ਲੋਕਲ ਲੈਵਲ ਤੇ ਅਵੇਲੇਬਲ ਫਾਰਮ ਨਾਰਮਲੀ ਨਹੀਂ ਹੁੰਦੇ ਹੈਗੇ ਉਹਨਾਂ ਤਾਂ ਕਿੰਨੇ ਡਾਕਟਰ ਹੈ ਹਸਪਤਲ ਨੂੰ ਬੱਚੇ ਕਰਨ ਦੇ ਸੋ ਫਿਲਹਾਲ ਅਸੀਂ ਚਾਰ ਡਾਕਟਰ ਚਾਰ ਸਪੈਸ਼ਲਿਟੀਜ਼ ਨਾਲ ਅਸੀਂ ਸਟਾਰਟ ਕੀਤਾ ਹੈ ਜਿਹਦੇ ਜੀ ਕਿ ਜੀਆਈ ਸਰਜਰੀ ਚ ਡਾਕਟਰ ਮੋਦਿਤ ਕੁਮਾਰ ਯੂਰੋਲੋਜੀਸ ਨੇ ਵਿੱਚ ਜਿਹੜੇ ਆਪਣੇ ਕੈਨ ਡਾਕਟਰ ਵਰੁਣ ਮਿੱਤਲ ਆਪਸੇ ਕਾਈ ਨੀ ਦੇ ਵਿੱਚ ਡਾਕਟਰ ਸ਼ਿਵਾਨੀ ਕਰ ਤੇ ਕੈਂਸਰ ਵਾਸਤੇ ਡਾਕਟਰ ਅਨੀਸ਼ ਪਾਟਿਆ ਜਿਹੜੇ ਯਾਨੀ ਕਿ ਉਹ ਚਾਰ ਆਪਣੀ ਡਾਕਟਰ ਜਲਵੇਸ ਫਰ ਸਪੈਸ਼ਲਟੀ ਸਰਵਿਸਸ ਪਹਿਲਾਂ ਸਟਾਰਟ ਕਰਾਂਗੇ ਤੇ ਜਿੱਦਾਂ ਜਿੱਦਾਂ ਸਾਨੂੰ ਲੱਗਦਾ ਹੈ ਕਿ ਜਿੱਕੀ ਹੋਰ ਕਿਸੇ ਸਪੈਸ਼ਲਟੀ ਦੀ ਰਿਕੁਆਇਰਮੈਂਟ ਆਂਦੀ ਹੈ ਤੇ ਕੋਈ ਡਿਮਾਂਡ ਆਂਦੀ ਹੈ ਤੇ ਲੋਕਾਂ ਦਾ ਉਹਨਾਂ ਦੀ ਨੀਡ ਹੈ ਤਾਂ ਅਸੀਂ ਹੋਰ ਵੀ ਡਾਕਟਰਸ ਨੂੰ ਅਸੀਂ ਜ਼ਰੂਰ ਇੱਥੇ ਐਡ ਕਰਾਂਗੇ ਸਰ ਆਓਪੀਡੀ ਜਿਹੜੀ ਹੈ ਕੋਟੇ ਦੀ ਕਿੰਨੇ ਕੁ ਸ਼ਰਤ ਜਿਹੜੀ ਹੈ ਵਸੇ ਅਸੀਂ ਜਿਹੜਾ ਦੇਖੀਏ ਜੇ ਗੱਲ ਕਰੀਏ ਕਿ ਪੂਰੇ ਪੰਜਾਬ ਦੇ ਵਿੱਚ ਕੀ ਵੱਖ-ਵੱਖ ਜਗ੍ਹਾ ਤੇ ਅਸੀਂ ਸਰਵਿਸਿਜ਼ ਕਰਦੇ ਹਾਂ ਸਾਡੇ ਤਿੰਨ ਹਸਪੀਟਲ ਨੇ ਪੰਜਾਬ ਦੇ ਵਿੱਚ ਜਿਹੜੇ ਕਿ ਅਲੱਗ-ਅਲੱਗ ਜਗ੍ਹਾ ਤੇ ਸਰਵਿਸਿਜ਼ ਦੇ ਰਹੇ ਨੇ ਜੇ ਫੋਟੋਸ ਦੀ ਗੱਲ ਕਰੀਏ ਤਾਂ ਅਸੀਂ ਖੰਨਾ ਦੇ ਵਿੱਚ ਅਸੀਂ ਉਪਕੜੀ ਰਨ ਕਰ ਰਹੇ ਹਾਂ ਅਸੀਂ ਬਰਨਾਲਾ ਦੇ ਵਿੱਚ ਵੀ ਰਨ ਕਰਦੇ ਹਾਂ ਫਰੀਦਕੋਟ ਦੇ ਵਿੱਚ ਵੀ ਰਨ ਕਰਦੇ ਹਾਂ ਫਰੋਸਪੁਰ ਵੀ ਕਰਦੇ ਹਾਂ ਚਕਰਾਓ ਮੋਗਾ ਪਿਲੌਰ ਮਾਛੀਵਾੜਾ ਤੇ ਆਸੇ ਪਾਸੇ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿੱਕਿ ਵੀ ਜਿਹੜੇ ਸਾਡੇ ਵੀਨ ਸ਼ਹਿਰ ਤੋਂ ਦੂਰ ਜਿਹੜੇ ਥੋੜੇ ਤੇ 40 50 ਕਿਲੋਮੀਟਰ ਤੱਕ ਦੇ ਰੇਡੀਅਸ ਦੇ ਵਿੱਚ ਵੀ ਜਿਹੜੀ ਹੈ ਅਸੀਂ ਆਪਣੇ ਡਾਕਟਰ ਨੂੰ ਲਿਜਾ ਕੇ ਉੱਥੇ ਲੋਕਲ ਲੈਵਲ ਲੈਵਲ ਤੇ ਹੈ ਜਿਹੜੀ ਓਪੀਡੀ ਸਰਵਿਸਿਜ਼ ਪ੍ਰੋਵਾਈਡ ਕਰ ਸਕੀ ਤਾਂ ਕਿ ਲੋਕਾਂ ਨੂੰ ਹੈ ਕਿ ਜਿੱਕਿ ਆਮ ਤੌਰ ਤੇ ਰੂਟੀਨ ਪ੍ਰੋਬਲਮਸ ਲਈ ਕਿਤੇ ਦੂਰ ਜਾਣਾ ਪਵੇ ਆਯੁਸ਼ਮਨ ਕਾਰਡ ਦੀ ਜਿਹੜੀ ਹੈ ਉਹ ਇੱਕ ਕੀ ਫਲਸਫੀ ਹੈ ਉਹ ਤੋ ਕਿ ਇਹ ਸਿਰਫ ਇੱਕ OPD ਸੈਂਟਰ ਹੈ ਜੀ ਉਰੇ ਸਰਟੀਫਿਕੇਟ ਅਸੀਂ ਉਰੇ ਕੋਈ ਐਡਮਿਸ਼ਨ ਨਹੀਂ ਕਰ ਰਹੇ ਆ ਕੋਈ ਅਸੀਂ ਆਪਰੇਸ਼ਨ ਨਹੀਂ ਕਰਨੇ ਹੈਗੇ ਇਸ ਕਰਕੇ ਆਯੁਸ਼ਮਾਨ ਕਾਰਡ ਦਾ ਉਰੇ ਨਹੀਂ ਹੋ ਸਕਦਾ ਹੈਗਾ ਬਟ ਸਾਡਾ ਫਿਊਚਰ ਦੇ ਵਿੱਚ ਜੇ ਮੰਨ ਲਓ ਕੋਈ ਸੈਂਟਰ ਹੋਰ ਵੱਡਾ ਐਕਸਪੈਂਡ ਹੁੰਦਾ ਹੈ ਕੁਝ ਹੁੰਦਾ ਹੈ ਤਾਂ ਅਸੀਂ ਉਸ ਸਰਵਿਸਿਜ਼ ਵਾਸਤੇ ਜ਼ਰੂਰ ਹੋ ਸਕਦੇ ਆ ਬਟ ਫਿਲਹਾਲ ਅਸੀਂ ਉਸੀ ਉਰੇ ਸਿਰਫ ਕੇਵਲ OPD ਸਰਵਿਸਿਜ਼ ਜਿਹੜੀਆਂ ਹੈਗੀ ਕੰਸਲਟੇਸ਼ਨ ਸਰਵਿਸਿਜ਼ ਜਿਹੜੀਆਂ ਹੈਗੀ ਡਾਕਟਰ ਜਿਹੜੇ ਹੈਗੇ ਕਿ ਉਹ ਪੇਸ਼ੈਂਟ ਨੂੰ ਦੇਖ ਕੇ ਉਹ ਬੀਸਿਸ ਤੇ ਉਹ ਟਰੀਟਮੈਂਟ ਐਡਵਾਈਸ ਕਰ ਸਕਦੇ ਆ ਤਾਂ ਕੰਸਲਟੈਂਟ ਫੀਸ ਕਿੰਨੀ ਕਰਦੇ ਜੀ ਕੰਸਲਟੈਂਟ ਫੀਸ ਅਸੀਂ

तो असी उन्हों कलैबरेशन की है कि एक अच्छा सैटअप देिए कोशिश है।, है कि जी जो पेशेंट आए तो वे उन्होंने वेटिंग भी प्रॉपर जगह मिले लैब की सर्विसिज भी इतने अवेलेबल ने कैमिस्टॉप भी अवेलेबल है तो यह कि पेशेंट को कि किसी भी तरह की कोई दिक्कत ना आए इस करके असं चंडगढ़ हॉस्पिटल न कलैबोरे ओपीडी पी डी स्टार्ट किया समाक फिक्स है जी हाँ बिल्कुल सर इनिशियली जो है कि जी ओ पी डी के पूरा बेरवा अं ऑलरेडी शेयर किया है ਤੇ ਕਿ ਹਫਤੇ ਚ ਇੱਕ ਵਾਰੀ ਸਾਡੇ ਜਿਹੜੇ ਇਹ ਕੰਸਲਟੈਂਟਸ ਡੇਲੀ ਰੋਟੇਸ਼ਨ ਬੇਸਿਸ ਤੇ ਅਵੇਲੇਬਲ ਹੋਇਆ ਕਰਨਗੇ ਤੇ ਇਹਦਾ ਜਿਹੜਾ ਵੇਰਵਾ ਸੀ ਪੂਰੇ ਆਸ-ਪਾਸੇ ਤੇ ਮੀਡੀਆ ਦੇ ਥਰੂ ਵੀ ਸਾਡੀ ਰਿਕੁਐਸਟ ਹੈ ਕਿ ਜੀ ਲੋਕਾਂ ਚ ਅਸੀਂ ਸਪਰੈਡ ਕਰ ਸਕੀਏ ਜ਼ਿਆਦਾ ਲੋਕਾਂ ਨੂੰ ਇਨਫੋਰਮੇਸ਼ਨ ਦੇ ਸਕੀਏ ਕਿ ਐਜ ਜਿਵੇਂ ਕਿ ਮੈਂ ਪਹਿਲਾਂ ਕਿਹਾ ਕਿ ਜੀ ਕੇਸੀ ਚ ਹੋਰ ਸਪੈਸ਼ਲਟੀਆਂ ਕੋਈ ਐਡ ਕਰਦੀਆਂ ਹੋ ਡਾਕਟਰਸ ਐਡ ਕਰਦੀਆਂ ਹੈ ਜਾਂ ਸਾਨੂੰ ਲੱਗਦਾ ਹੈ ਕਿ ਜੀ ਕੇਸੀ ਵੀ ਲੋਕਾਂ ਦੀ ਡਿਮਾਂਡ ਹੈ ਕਿ ਜੀ ਕੇਸੀ ਦੀ ਫ੍ਰੀਕਵੈਂਸੀ ਜ਼ਿਆਦਾ ਵਧਾਈ ਜਾਵੇ ਤਾਂ ਅਸੀਂ ਜ਼ਰੂਰ ਮਲਟੀਪਲ ਟਾਈਮਸ ਵੀ ਆਪਾਂ ਇਹ ਚੀਜ਼ ਨੂੰ ਵਧਾ ਸਕਦੇ ਹਾਂ देखती बात कर सकते हैं कि से वो तो स्पेशल जॉब जो है जो हम इसे लेके आ रहे हैं अभी ये जो लोकल लोकैलिटी सपोर्टता में वो लोकल लेवल पे ही सब प्रोवाइड कर सकते हैं जो छोटी सर्विसेज लेके जो एसेंट करना है उतना मुद्दे के लिए वाइस करना है तो लोकल लेवल पे ही पूरी रिसोर्सेज है वहां इस पहले वित्त सिंह पहला चार्ज स्पेशलिस्ट ना स्टार्ट करता है से मैं तो उन्होंने अपना तीन इंट्रोड्यूस कर दिया इनॉग्रेशन जो पहला पहला साढ़े ने हैं डॉक्टर विश्वदीत गोयल सा डायरेक्टर पटिस हॉस्पिटल में आना लुधियाना अमृतसर के फिर ने डॉक्टर उदित कुमार एडिशनल डायरेक्टर स्टैंड सर्जरी वालों डॉक्टर वरुण मित्र कंसलटेंट इनोलॉजी डॉक्टर शिवानीगढ़ कंसल्टेंट इन गायरेपोलॉजी तो सा मिस रवि चौहान साल्स एंड मार्केटिंग के हैं अच एक नवे चैप्टर से नवे औग्च तो असि कोशिश कर रहे हैं इस सेंटर होर बड़ा करने लटार्टिंग कार्कोलॉजी ऑनकोलॉजी न्यूरोलॉजी एंड जी आई सर्जरी की स्पेशलिटी है इन होर भी मल्टी स्पेशलिटी बनाने की कोशिश चल रही है ऐसे इन ऑपरेशन तो पहला चाहते हैं कि डॉक्टर विष्णु